ਏ ਸੁੰਦਰ ਮੁੰਦਰੀਏ ਹਾਂ, ਤੇਰੇ ਕੋਣ ਵਿਚਾਰਾ ਹਾਂ, ਦੁੱਲਾ ਭੱਟੀ ਵਾਲਾ ਹਾਂ, ਦੁੱਲੇ ਧੀ ਵਿਆਹੀ ਹਾਂ, ਸੇਰ ਕੁ ਸ਼ੱਕਰ ਪਾਈ ਹਾਂ, ਕੁੜੀ ਦੇ ਬੋਝੇ ਪਾਈ ਹਾਂ, ਕੁੜੀ ਦਾ ਲਾਲ ਪਟਾਕਾ ਹਾਂ, ਕੁੜੀ ਦਾ ਸਾਲੂ ਪਾਟਾ ਹਾਂ, ਸਾਲੂ ਘੜ ਸਮੇਟੇ ਹਾਂ, ਚਾਚਾ ਗਾਲੀ ਦੇਸੇ ਹਾਂ, ਚਾਚੇ ਚੋਰੀ ਕੁੱਟੀ ਹਾਂ, ਜ਼ਿਮੀਂਦਾਰਾ ਲੁੱਟੀ ਹਾਂ, ਜ਼ਿਮੀਂਦਾਰ ਸਦਾਓ ਹਾਂ, ਗਿਣ ਗਿਣ ਪੋਲੇ ਲਾਓ ਹਾਂ, ਇੱਕ ਪੋਲਾ ਕੱਟ ਗਿਆ, ਜ਼ਿਮੀਂਦਾਰ ਨੱਚ ਗਿਆ।
ਓਏ ਵਾਹ ਚੰਨੀ, ਬੜੀ ਵਧੀਆ ਲੋਹੜੀ ਦੀ ਬੋਲੀ ਸੁਣਾਈ। ਹੁਣ ਤੁਸੀਂ ਸੁਣਾਓ ਪ੍ਰੀਤੋ ਜੀ।
ਦਿਓਰ ਮੇਰੇ ਨੇ ਲੜ ਕੇ ਖੂਹ ਤੇ ਪਾ ਲਿਆ ਚੁਬਾਰਾ, ਤਿੰਨ ਭਾਂਤ ਦੀ ਇੱਟ ਲਵਾਈ, ਚਾਰ ਭਾਂਤ ਦਾ ਗਾਰਾ। ਆਕੜ ਕਾਹਦੀ ਵੇ ਜੱਗ ਤੇ ਫਿਰੇ ਕੁਆਰਾ, ਆਕੜ ਕਾਹਦੀ ਵੇ ਜੱਗ ਤੇ ਫਿਰੇ ਕੁਆਰਾ।
ਓਏ ਤਾਂ ਲੱਗਦਾ ਭਾਈਓ ਤੇ ਭੈਣੋ ਮੇਰੇ ਤੇ ਹੀ ਗਾਤਾ ਲੱਗਦਾ ਹੈ। ਤੁਸੀਂ ਸੁਣਾਓ ਸਿਮਰੋ ਜੀ।
ਅੱਡੀਆਂ ਚੁੱਕ ਚੁੱਕ ਵੇਂਹਦੀ ਨੂੰ ਸਾਉਣ ਮਹੀਨਾ ਆਇਆ, ਸੱਸ ਮੇਰੀ ਨੂੰ ਚਾਅ ਬੜਾ ਚੜ੍ਹਿਆ, ਮੇਰਾ ਵੀਰ ਲੈਣ ਨੂੰ ਆਇਆ। ਸੱਸ ਮੇਰੀ ਨੇ ਘਿਓ ਸ਼ੱਕਰ ਚੱਕ ਛੰਨੇ ਦੇ ਵਿੱਚ ਪਾਇਆ, ਰੋਟੀ ਖਾ ਲੈ ਵੀਰ ਨਾ, ਮੇਰੀ ਸੱਸ ਨੇ ਸਾਗ ਬਣਾਇਆ। ਰੋਟੀ ਖਾ ਲੈ ਵੀਰ ਨਾ, ਮੇਰੀ ਸੱਸ ਨੇ ਸਾਗ ਬਣਾਇਆ।
ਉਹ ਸਾਗ ਤਾਂ ਖਾ ਲੂੰਗਾ ਭਾਈਓ ਤੇ ਭੈਣੋ, ਪਰ ਮੈਨੂੰ ਸਾਗ ਖਾ ਕੇ ਪੱਦ ਲੱਗ ਜਾਂਦੇ ਹੁੰਦੇ ਨੇ। ਉਹ ਮੈਂ ਸੁਣਾਉਣਾ, ਮੈਂ ਸੁਣਾਉਣਾ। ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਮੱਲੀਆਂ, ਉੱਥੋਂ ਦੇ ਦੋ ਬਲਦ ਸੁਣੀਦੇ, ਗਲ ਵਿੱਚ ਉਹਨਾਂ ਦੇ ਟੱਲੀਆਂ। ਭੱਜ ਭੱਜ ਕੇ ਉਹ ਮੱਕੀ ਬੀਜਦੇ, ਗਿੱਟ ਗਿੱਟ ਲੱਗੀਆਂ ਛੱਲੀਆਂ। ਮੇਲਾ ਮੁਕਤਸਰ ਦਾ, ਦੋ ਮੁਟਿਆਰਾਂ ਚੱਲੀਆਂ। ਮੇਲਾ ਮੁਕਤਸਰ ਦਾ, ਦੋ ਮੁਟਿਆਰਾਂ ਚੱਲੀਆਂ।
ਤੁਹਾਡਾ ਧਿਆਨ ਮੁਟਿਆਰਾਂ 'ਚ ਹੀ ਰਹਿੰਦਾ।
ਓ ਯਾਰ, ਮੈਂ ਤਾਂ ਬੋਲੀ ਪਾਈ ਐ। ਓ ਮੈਂ ਸੁਣਾਉਣਾ, ਮੈਂ ਸੁਣਾਉਣਾ। ਬਾਰੀ ਬਰਛੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬਤਾਊ। ਨੀ ਬਹਿ ਜਾ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਜਾਊਂ। ਨੀ ਬਹਿ ਜਾ ਮੇਰੇ ਸਾਈਕਲ ਤੇ, ਟੱਲੀਆਂ ਵਜਾਉਂਦਾ ਜਾਊਂ।
ਹਾਂ, ਮੈਂ ਨਹੀਂ ਬਹਿੰਦੀ ਸਾਈਕਲ ਤੇ, ਮੈਨੂੰ ਸਿੱਟ ਦਿਓਗੇ।
ਹਾਸੇ ਠੱਠੇ ਖੁਸ਼ੀਆਂ ਖੇੜੇ, ਇੱਕ ਦੂਜੇ ਦੀ ਝੋਲੀ ਪਾਓ, ਜ਼ਿੰਦਗੀ 'ਚ ਸਭ ਦੇ ਰੰਗ ਭਰੋ, ਲੋਹੜੀ ਖੁਸ਼ੀਆਂ ਸੰਗ ਮਨਾਓ। ਭਾਈਓ ਤੇ ਭੈਣੋ, ਲੋਹੜੀ ਖੁਸ਼ੀਆਂ ਸੰਗ ਮਨਾਓ।